ਤੇ ਬਾਈ ਮੰਨ ਲਓ ਤੁਹਾਡੇ ਕੋਲ ਇਹ ਆਈਡੀਆ ਕਿਵੇਂ ਆ ਵੀ ਆਪਦੀ ਬਰੀਜਾ ਗੱਡੀ ਦੇ ਵਿੱਚ ਜਿਹੜਾ ਤੁਸੀਂ ਜਿਹੜਾ ਹੈਗਾ ਕੜੀ ਚੌਲ ਜਾਂ ਰਾਜਮਾ ਚੌਲ ਦਾ ਜਿਹੜਾ ਬਿਜ਼ਨਸ ਸਟਾਰਟ ਕੀਤਾ ਹੈ?
ਹੁਣ ਬਈ ਯੰਗ ਮੁੰਡੇ ਕੁੜੀਆਂ ਕਰੀ ਜਾਂਦੇ ਆ, ਉਹਨਾਂ ਨੂੰ ਦੇਖ ਕੇ ਆਈਡੀਆ ਆਇਆ ਸੀਗਾ ਨੈੱਟ 'ਤੇ, ਜਿਵੇਂ ਆਪਾਂ ਸੋਸ਼ਲ।
ਉਦੋਂ ਪਹਿਲਾਂ ਤੁਸੀਂ ਕੈਨੇਡਾ ਤੋਂ ਕਿੱਥੋਂ ਆਏ ਸੀਗੇ ਪਹਿਲਾਂ?
ਹਾਂਜੀ ਬਈ, ਸਰੀ ਤੋਂ ਜੀ।
ਸਰੀ ਤੋਂ ਆਏ।
ਹਾਂਜੀ, ਮੈਨੂੰ ਮਹੀਨਾ ਕੁ ਹੋ ਗਿਆ ਬਾਈ।
ਕਿੰਨਾ ਚਿਰ ਪਹਿਲਾਂ ਆਏ ਬਾਈ? ਮਹੀਨਾ ਹੋ ਗਿਆ। ਤੇ ਮਹੀਨਾ ਆਉਣ ਸਾਰ ਹੀ ਫਿਰ ਆਪਦਾ ਜਿਹੜਾ ਕੜੀ ਚੌਲ ਦਾ ਬਿਜ਼ਨਸ ਸ਼ੁਰੂ ਕਰਨਾ।
ਹਾਂਜੀ ਹਾਂਜੀ, ਵੀਹ ਵੀਹ ਕੁ ਦਿਨ ਹੋ ਗਏ ਜੀ ਮੈਨੂੰ।
ਇੱਕ ਮਣ ਕੜੀ ਚੌਲ ਤੁਸੀਂ ਵੇਚ ਦਿੰਦੇ ਹੋ ਬਾਈ, ਤੇ ਬਾਈ ਇਹਦੀ ਕਿੰਨੀ ਲਾਗਤ ਹੁੰਦੀ ਹੈ ਤੇ ਕਿੰਨਾ ਕੁ ਜਿਹੜਾ ਮੁਨਾਫਾ ਹੋ ਜਾਂਦਾ?
ਹਾਂਜੀ ਹਾਂਜੀ, ਹਜ਼ਾਰ ਬਾਰਾਂ ਸੌ ਖਰਚਾ ਆਉਂਦਾ ਬਾਈ ਸਾਰਾ ਟੋਟਲ, ਚਾਰ ਕੁ ਹਜ਼ਾਰ ਦਾ ਵਿਕ ਜਾਂਦਾ।
ਠੀਕ ਆ। ਤੇ ਜੇ ਸਾਰਾ ਵਿਕ ਜੇ ਫਿਰ ਕਿੰਨਾ? ਚਾਰ ਹਜ਼ਾਰ ਦਾ ਵਿਕ ਜਾਂਦਾ। ਤੇ ਅਗਲਾ ਕਹਿੰਦਾ ਬਥੇਰੇ ਜਣੇ ਨੇ ਕਿਹਾ ਹੋਣਾ ਵੀ ਜੱਟਾਂ ਜੱਟ ਹੋ ਕੇ ਕੜੀ ਚੌਲ ਵੇਚਿਆ ਕਰੇਂਗਾ ਤੂੰ।
ਬਾਹਰ ਜਾ ਕੇ ਤਾਂ ਬਈ ਆਪਾਂ ਇਦੋਂ ਵੀ ਭੈੜੇ ਭੈੜੇ ਕੰਮ ਕਰਦੇ ਹਾਂ ਉੱਥੇ, ਸਾਰੇ ਕੰਮ ਹੀ ਕਰਦਾ ਬੰਦਾ ਉੱਥੇ, ਬਸ ਦੱਸਦਾ ਨਹੀਂ ਕੋਈ।
ਹਾਂ। ਤੇ ਫਿਰ ਜਦੋਂ ਬਾਈ ਤੂੰ ਇਹ ਡਿਸਾਈਡ ਜਿਹਾ ਲਿਆ, ਫਿਰ ਇੱਕ ਵਾਰੀ ਤਾਂ ਬਹੁਤ ਬੰਦੇ ਕਹਿੰਦੇ ਹੁੰਦੇ ਆ ਵੀ ਯਾਰ ਔਰਤਾਂ ਨਹੀਂ ਆਉਣ ਦਿੰਦੀਆਂ, ਬੰਦੇ ਤਾਂ ਆਉਣਾ ਚਾਹੁੰਦੇ ਆ। ਇੱਕ ਵਾਰੀ ਫਿਰ ਘਰਦਿਆਂ ਨੇ ਕਿਹਾ ਹੋਣਾ ਵੀ ਯਾਰ ਛੱਡ ਪਰੇ।
ਹਾਂਜੀ, ਇੱਕ ਵਾਰ ਸਾਰੇ ਹੀ ਕਹਿੰਦੇ ਆ ਬਈ ਇੱਕ ਵਾਰੀ ਤਾਂ ਵੀ ਪੀ ਆਰ ਲੈ ਲਓ, ਥੋੜ੍ਹਾ ਟਾਈਮ ਹੋਰ ਦੇਖ ਲਓ।
ਹਾਂ।
ਮੈਨੂੰ ਤਾਂ ਨਹੀਂ ਵਧੀਆ ਲੱਗਿਆ ਬਈ ਜਮੀ।
ਤੇ ਕੋਈ ਰੈਗਰੈਟ ਹੈਗਾ ਦਿਮਾਗ ਦੇ ਵਿੱਚ ਜਿਹੜਾ ਵੀ ਯਾਰ ਉੱਥੇ ਛੱਡਿਆ ਏ ਵਧੀਆ ਸੀਗਾ, ਉੱਥੇ ਸਰੀ ਸੀਗਾ, ਸਰੀ ਤਾਂ ਨਾਲੇ ਹੈ ਮੌਸਮ ਮੌਸਮ ਬਹੁਤ ਸੋਹਣਾ, ਕੋਈ ਪਛਤਾਵਾ ਨਹੀਂ ਵੀਹ ਲੱਖ ਗਏ ਦਾ।
ਨਹੀਂ ਬਾਈ, ਨਹੀਂ, ਮੈਨੂੰ ਕੋਈ ਪਛਤਾਵਾ ਨਹੀਂ ਬਾਈ। ਨਾ ਨਾ, ਕੋਈ ਗੱਲ ਨਹੀਂ, ਕਰ ਲਾਂ ਇਕੱਠਾ ਹੌਲੀ ਹੌਲੀ।
ਉੱਥੇ ਤਾਂ ਸਾਰੇ ਜਿਹੜੇ ਐਂ ਫੜੇ ਹਾਏ ਓਏ ਦੋ ਦਿਨ ਕੰਮ ਨਹੀਂ ਮਿਲਿਆ, ਰੈਂਟ ਕਿੱਥੋਂ ਨਿਕਲੂ, ਨੀਂਦ ਨਹੀਂ ਪੂਰੀ ਹੁੰਦੀ।
ਨੀਂਦ ਹੀ ਨਹੀਂ ਪੂਰੀ ਹੁੰਦੀ ਬਈ ਉੱਥੇ। ਹਾਂਜੀ,
ਕਿੰਨੇ ਕੁ ਬੰਦੇ ਯਾਰ ਉੱਥੇ ਜਿਹੜੇ ਹੈਗਾ ਤੂੰ ਖੁਸ਼ ਦੇਖਿਆ? ਸਹੀ ਦੱਸੀ।
ਖੁਸ਼ ਖਾਸ਼ ਤਾਂ ਕੋਈ ਨਹੀਂ ਬਈ ਉੱਥੇ।
ਮੈਂ ਵੀ ਗਿਆ।
ਜਿਹੜੇ ਮੇਰੇ ਨਾਲ ਮੁੰਡੇ ਕੰਮ ਕਰਦੇ ਸੀਗੇ ਪੁਰਾਣੇ ਚਿਰ ਦੇ, ਉਹ ਕਹਿੰਦੇ ਜਿਹੜੇ ਮਾਲਕ ਆ ਫੈਕਟਰੀਆਂ ਦੇ, ਕਹਿੰਦੇ ਹੱਸਦੇ ਤਾਂ ਅਸੀਂ ਇਹ ਨਹੀਂ ਦੇਖੇ ਕਦੇ।
ਹਾਂ ਹਾਂ, ਬਿਲਕੁਲ ਸਹੀ ਗੱਲ ਹੈ, ਸੌ ਆਨੇ ਗੱਲ ਸੱਚ ਆ ਬਾਈ।
ਹਾਂਜੀ,
ਜਿਹੜੇ ਦੂਜੀ ਗੱਲ ਇਹ ਆ ਬਈ ਇੱਥੇ ਜਿੰਨਾ ਤੂੰ ਤਾਜ਼ਾ ਖਵਾ ਦੇਣਾ ਲੋਕਾਂ ਨੂੰ, ਮੰਨ ਲਾ ਆਪਦਾ ਘਰ ਦਾ ਆਪਾਂ ਨੂੰ ਪਤਾ ਕੀ ਪਾਇਆ ਹੈ ਨਾ, ਤੇ ਉੱਥੇ ਸਟੋਰਾਂ 'ਚ ਕਿੰਨੇ ਕਿੰਨੇ ਦਿਨਾਂ ਦੀਆਂ ਸਬਜ਼ੀਆਂ ਲੱਗੀਆਂ
ਦਿਹਾੜੀ ਲਾਉਣੀ। ਹਾਂਜੀ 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 ਹਾਂਜੀ, ਬਹੁਤ ਬਹੁਤ ਬੇਹਾ ਬਈ। ਆਪਾਂ ਕਹਿ ਦਿੰਦੇ ਉੱਥੇ ਕੈਮੀਕਲ ਨਹੀਂ, ਕੈਮੀਕਲ ਕਈ ਗੁਣਾ ਜ਼ਿਆਦਾ ਇੱਥੋਂ ਨਾਲੋਂ। ਉੱਥੇ ਪਾ ਪਾਣੀ 'ਚ ਵੀ ਕਲੋਰੋ ਪੈਂਦਾ ਬਈ।
ਡਾਲਰਾਂ ਦੀ। ਬਿਲਕੁਲ
ਉੱਨੀ ਉੱਨੀ ਸੌ ਪੰਜ ਤੋਂ ਲੈ ਕੇ ਮੈਨੂੰ ਲੱਗਦਾ ਉੱਨੀ ਸੌ ਪੰਜ 'ਚ ਇੰਗਲੈਂਡ 'ਚ ਪੈਣ ਲੱਗਿਆ ਸੀ, ਉੱਨੀ ਸੌ ਅੱਠ 'ਚ ਮੈਨੂੰ ਲੱਗਦਾ ਇੱਥੇ ਕੈਨੇਡਾ ਲੱਗਿਆ ਸੀਗਾ ਪੈਣ, ਅਮਰੀਕਾ ਤੇ ਕੈਨੇਡਾ 'ਚ ਪੈਣ ਲੱਗਿਆ ਸੀਗਾ ਜੀ।
ਜੀ, ਬਿਲਕੁਲ।
ਹਾਂਜੀ,
ਜਿਹੜਾ ਪਾਣੀ ਨੂੰ ਸਾਫ਼ ਕਰਨ ਵਾਸਤੇ ਕਲੋਰੋ ਉਹਦੇ 'ਚ ਪਾਈ ਜਾਂਦੀ ਹੈ, ਤਾਂ ਕਰਕੇ ਕਈਆਂ ਸਮੈਲ ਜਿਹੀ ਵੀ ਆਉਂਦੀ ਹੁੰਦੀ ਹੈ।
ਉੱਥੇ ਪਾਣੀ ਇਹੋ ਜਿਹਾ ਬਈ ਆਰ ਓ ਤਾਂ ਕੰਮ ਹੀ ਨਹੀਂ ਕਰਦੇ ਉੱਥੇ।
ਆਪਦਾ ਪਰਿਵਾਰ ਤਾਂ ਤੂੰ ਸਮਝਾ ਲਿਆ, ਫਿਰ ਹੁਣ ਰਿਸ਼ਤੇਦਾਰ ਸਮਝਾਉਣੇ ਤਾਂ ਉਦੋਂ ਔਖੇ ਹੁੰਦੇ ਹੋਣੇ।
ਮੇਰੇ ਰਿਸ਼ਤੇਦਾਰਾਂ ਨੇ ਤਾਂ ਬਈ ਕਰੀ ਜਾਣੀਆਂ ਗੱਲਾਂ,
ਹੈਂ?
ਉਹਨਾਂ ਦਾ ਕੰਮ ਹੀ ਗੱਲਾਂ ਕਰਨਾ। ਬਹੁਤ ਮੁੜ ਵੀ ਆਉਂਦੇ ਆ, ਜਿਹੜੇ ਮੁੜਦੇ ਉਹਨਾਂ ਦੀ ਗੱਲ ਘੱਟ ਕਰਦੇ ਆ ਲੋਕ, ਜਿਹੜੇ ਜਾਂਦੇ ਆ ਉਹਨਾਂ ਦੀਆਂ ਸਟੋਰੀਆਂ ਸਟਾਰੀਆਂ ਅਗਲਾ ਵੱਧ ਪਾ ਦਿੰਦਾ ਹੈਗਾ, ਚੜ੍ਹ ਜਾਂਦੇ।
ਅੱਛਾ, ਅਮਾ ਨੇ ਮੇਰੇ ਵਰਗੇ ਨਵੇਂ ਨਵੇਂ ਚਾਅ ਵੀ ਹੁੰਦਾ ਨਾ ਵੀ ਵੀ ਆਪ ਆ ਸ਼ਰੀਕਾਂ ਦੇ ਹਿੱਕ ਤੇ ਮਚਾਵਾਂਗੇ, ਫਲਾਨਾ ਕਰਾਂਗੇ, ਹਨਾ।
ਹਾਂਜੀ, ਚਾਅ ਜਿਹਾ ਹੁੰਦਾ। ਹਾਂਜੀ ਹਾਂਜੀ
ਥੋੜਾ ਜਿਹਾ ਇਹ ਵੀ ਹੁੰਦਾ ਯਾਰ ਵੀ ਜਦੋਂ ਆਪਾਂ ਸ਼ਰੀਕਾਂ ਵਾਲੇ ਪਾਸੇ ਪਏ ਨਾ, ਵੀ ਸ਼ਰੀਕਾਂ ਨੂੰ ਨਹੀਂ ਜਾਣ ਦੇਣਾ, ਵੀ ਚਾਹੇ ਮੇਰਾ ਆਪਦਾ ਜਲੂਸ ਹੀ ਨਿਕਲੀ ਜਾਵੇ, ਮੈਂ ਉਹ ਨਹੀਂ ਦਿਖਾਉਣਾ, ਪਰ ਮੈਂ ਇਹ ਦਿਖਾਉਣਾ ਵੀ।
ਹਾਂਜੀ ਹਾਂਜੀ, ਸਹੀ ਗੱਲ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ Gurpreet kotli ਇਸ ਵਕਤ ਮੌਜੂਦ ਹਾਂ ਗੋਨਿਆਣਾ ਮੰਡੀ ਦੇ ਵਿੱਚ। ਇੱਥੇ ਇੱਕ ਨੌਜਵਾਨ ਆ ਜਿਹੜਾ ਕੈਨੇਡਾ ਦੇ ਸਰੀ ਤੋਂ ਆਇਆ, ਜ਼ਮੀਨ ਪੰਦਰਾਂ ਕਿੱਲੇ, ਇੱਥੋਂ ਵਰਕ ਪਰਮਿਟ ਤੇ ਗਿਆ ਸੀ, ਪਰ ਉੱਥੋਂ ਜਿਹੜਾ ਵਾਪਸ ਆ ਕੇ ਇਹਨੇ ਆਪਦੀ ਬਰੀਜਾ ਗੱਡੀ ਦੇ ਉੱਪਰ ਚੌਲਾਂ ਦੀ ਆਪਾਂ ਕਹੀਏ ਰੇਹੜੀ ਲਾਉਣੀ ਮੁਨਾਸਬ ਸਮਝੀ। ਤੁਸੀਂ ਦੇਖ ਸਕਦੇ ਹੋ ਕਿ ਇਹ ਆਪਦਾ ਜਿਹੜਾ ਮਿਹਨਤ ਹੈ, ਇਹਨੇ ਪੰਜਾਬ ਨੂੰ ਕੈਨੇਡਾ ਬਣਾ ਰੱਖਿਆ। ਠੀਕ ਹੈ, ਕੀ ਮਜਬੂਰੀਆਂ ਸੀ ਜਾਂ ਆਪਾਂ ਗੱਲ ਕਰੀਏ ਕਿਹੜੀ ਖੁਸ਼ੀ ਸੀ ਜਿਹਦੇ ਕਰਕੇ ਦੁਬਾਰਾ ਪੰਜਾਬ ਵਾਪਸ ਆਉਣਾ ਪੈ ਗਿਆ, ਹੈ ਨਾ, ਤੇ ਕਿਹੜੇ ਕਾਰਨ ਸੀ ਉਹ ਕੈਨੇਡਾ ਜਿਹੜਾ ਹੈਗਾ ਜਾਣਾ ਪੈ ਗਿਆ, ਕੈਨੇਡਾ ਦੇ ਅੱਜ ਦੇ ਹਾਲਾਤ ਕਿੱਦਾਂ ਨੇ, ਸਾਰੀਆਂ ਚੀਜ਼ਾਂ ਮੁੰਡੇ ਨਾਲ ਡਿਸਕਸ ਕਰਾਂਗੇ।
ਹਾਂ ਹਾਂ।
ਪੂਰਾ ਪਰਿਵਾਰ ਜਿਹੜਾ ਕੈਨੇਡਾ ਤੋਂ ਵਾਪਸ ਮੁੜਿਆ, ਸਣੇ ਬੱਚੇ, ਸਣੇ ਪਤਨੀ ਤੇ ਸਣੇ ਭੁਪਿੰਦਰ। ਸਤਿ ਸ਼੍ਰੀ ਅਕਾਲ ਵੀਰੇ, ਆ ਤੁਹਾਡਾ ਸ਼ੁਭ ਨਾਂ ਕੀ ਹੈ ਤੇ ਕਿਹੜੀ ਜਗ੍ਹਾ ਤੋਂ?
ਸਤਿ ਸ਼੍ਰੀ ਅਕਾਲ ਬਾਈ। ਭੁਪਿੰਦਰ ਆ ਬਾਈ, ਬਠਿੰਡੇ ਬਠਿੰਡੇ ਤੋਂ ਜੀ।
ਬਠਿੰਡੇ ਤੋਂ ਤੁਸੀਂ।
ਹਾਂਜੀ।
ਤੇ ਬਾਈ ਮੰਨ ਲਓ ਤੁਹਾਡੇ ਕੋਲ ਇਹ ਆਈਡੀਆ ਕਿਵੇਂ ਆ ਵੀ ਆਪਦੀ ਬਰੀਜਾ ਗੱਡੀ ਦੇ ਵਿੱਚ ਜਿਹੜਾ ਤੁਸੀਂ ਜਿਹੜਾ ਹੈਗਾ ਕੜੀ ਚੌਲ ਜਾਂ ਰਾਜਮਾ ਚੌਲ ਦਾ ਜਿਹੜਾ ਬਿਜ਼ਨਸ ਸਟਾਰਟ ਕੀਤਾ ਹੈ?
ਹੁਣ ਬਈ ਯੰਗ ਮੁੰਡੇ ਕੁੜੀਆਂ ਕਰੀ ਜਾਂਦੇ ਆ, ਉਹਨਾਂ ਨੂੰ ਦੇਖ ਕੇ ਆਈਡੀਆ ਆਇਆ ਸੀਗਾ ਨੈੱਟ 'ਤੇ, ਜਿਵੇਂ ਆਪਾਂ ਸੋਸ਼ਲ ਮੀਡੀਆ 'ਤੇ ਦੇਖੀ ਜਾਂਦੇ ਆਗੇ, ਉਹਨਾਂ ਨੂੰ ਦੇਖ ਕੇ ਆਈਡੀਆ ਆਇਆ।
ਜੀ? ਮਤਲਬ ਕਿ ਜੇ ਸੋਸ਼ਲ ਮੀਡੀਆ ਤੇ ਜੇ ਕਿਸੇ ਦੀ ਵੀਡੀਓ ਬਣ ਕੇ ਵਾਇਰਲ ਹੁੰਦੀ ਆ ਤਾਂ ਉਹਦੇ ਨਾਲ ਆਮ ਲੋਕਾਂ ਨੂੰ ਵੀ ਹੌਸਲਾ ਮਿਲਦਾ ਵੀ ਜੋ ਕਰ ਸਕਦੇ ਅਸੀਂ ਵੀ ਕਰ ਸਕਦੇ ਹਾਂ, ਹੈਨਾ।
ਹਾਂ ਹਾਂਜੀ ਹਾਂਜੀ ਹਾਂਜੀ, ਸਹੀ ਗੱਲ ਹੈ ਜੀ।
ਤੇ ਬਾਈ ਤੁਹਾਡਾ ਪਿਛੋਕੜ ਕੀ ਹੈ, ਤੁਸੀਂ ਕਿੱਥੋਂ ਆਏ ਹੋ, ਤੁਹਾਡੇ ਕੋਲੇ ਕੀ ਜ਼ਮੀਨ ਜਾਇਦਾਦ ਆ?
ਮੇਰਾ ਬਈ ਪਿੰਡ ਕੁਟੀ ਹੈ ਡੱਬਵਾਲੀ ਕੋਲੇ ਜੀ, ਪੰਦਰਾਂ ਕਿੱਲੇ ਜ਼ਮੀਨ ਹੈ ਜੀ।
ਜੀ? ਅੱਛਾ, ਪੰਦਰਾਂ ਕਿੱਲੇ ਜ਼ਮੀਨ ਹੈ।
ਹਾਂਜੀ।
ਤੇ ਫਿਰ ਖੇਤੀਬਾੜੀ?
ਖੇਤੀਬਾੜੀ ਠੇਕੇ 'ਤੇ ਜੀ।
ਠੀਕ ਆ, ਮੰਨ ਲਓ ਤੁਸੀਂ ਕਹਿੰਦੇ ਵੀ ਖੇਤੀਬਾੜੀ ਦਾ ਜਿਹੜਾ ਠੇਕੇ ਤੇ ਵੀ ਉਹਨੇ ਬਚਣਾ ਤੇ ਘਰੇ ਤੋਂ ਵੀ ਉਹਨੇ ਬਚਣੇ ਆ।
ਹਾਂਜੀ, ਪਿੰਡ ਥੋੜ੍ਹਾ ਦੂਰ ਰਹਿ ਜਾਂਦਾ ਜੀ, ਰਿਹਾਇਸ਼ ਬਠਿੰਡੇ ਹੈ ਜੀ।
ਅੱਛਾ, ਇੱਥੇ ਬੱਚੇ ਪੜ੍ਹਾਉਣੇ ਹੁੰਦੇ ਨਾਲ, ਮਤਲਬ ਤੁਸੀਂ ਬੱਚੇ।
ਹਾਂਜੀ।
ਤੇ ਬਾਈ ਉਦੋਂ ਪਹਿਲਾਂ ਤੁਸੀਂ ਕੈਨੇਡਾ ਤੋਂ ਕਿੱਥੋਂ ਆਏ ਸੀਗੇ? ਪਹਿਲਾਂ ਸਰੀ ਤੋਂ ਆਏ ਹੋ।
ਹਾਂਜੀ ਬਈ, ਸਰੀ ਤੋਂ ਜੀ। ਹਾਂਜੀ।
ਕਿੰਨਾ ਚਿਰ ਪਹਿਲਾਂ ਆਏ ਬਾਈ?
ਮੈਨੂੰ ਮਹੀਨਾ ਕੁ ਹੋ ਗਿਆ ਬਾਈ।
ਮਹੀਨਾ ਹੋ ਗਿਆ। ਤੇ ਮਹੀਨਾ ਆਉਣ ਸਾਰ ਹੀ ਫਿਰ ਆਪਦਾ ਜਿਹੜਾ ਕੜੀ ਚੌਲ ਦਾ ਬਿਜ਼ਨਸ ਸ਼ੁਰੂ ਕਰਨਾ?
ਹਾਂਜੀ। ਹਾਂਜੀ, ਵੀਹ ਵੀਹ ਕੁ ਦਿਨ ਹੋ ਗਏ ਜੀ ਮੈਨੂੰ।
ਨਹੀਂ, ਇਹ ਫਿਰ ਜਦੋਂ ਸਰੀ ਤੋਂ ਆਉਣ ਤੋਂ ਆਉਣ ਦੇ ਸਮੇਂ ਉੱਥੇ ਹੀ ਆਈਡੀਆ ਆ ਗਿਆ ਸੀ ਵੀ ਮੈਂ ਜਾ ਕੇ ਇਹ ਕੰਮ ਕਰਨਾ, ਜਾਂ ਇੱਥੇ ਆ ਕੇ?
ਬਸ ਇੱਥੇ ਆ ਕੇ ਬਈ ਕੁਛ ਨਾ ਕੁਛ ਕਰਨ ਬਾਰੇ ਸੋਚਣਾ ਸੀਗਾ, ਫਿਰ ਉਹ ਤਾਂ ਮੈਨੂੰ ਇਹ ਵਧੀਆ ਲੱਗਿਆ।
ਅੱਛਾ, ਤੁਹਾਨੂੰ ਇਹ ਵਧੀਆ ਲੱਗਿਆ।
ਹਾਂਜੀ।
ਤੇ ਉਦੋਂ ਪਹਿਲਾਂ ਫਿਰ ਕੀ ਕੰਮ ਕੀਤਾ ਜ਼ਿੰਦਗੀ 'ਚ?
ਇਹ ਤੋਂ ਪਹਿਲਾਂ ਕੁਛ ਨਹੀਂ ਕੀਤਾ ਵੇਲ।
ਇਹ ਤੋਂ ਪਹਿਲਾਂ ਮਤਲਬ ਕੈਨੇਡਾ ਨੇ ਇੱਕ ਕੰਮ ਤਾਂ ਹੈਗਾ ਵੀ ਕੈਨੇਡਾ ਟ੍ਰੇਨ ਤਾਂ ਕਰ ਦਿੰਦਾ ਬੰਦੇ ਨੂੰ, ਹਨਾ, ਵੀ ਆਪਦਾ ਕੰਮ ਕਰੋ ਯਾਰ, ਵੀ ਉੱਥੇ ਕਿਹੜਾ ਵੀ ਡੀਸੀ ਲੱਗਣਾ ਜਾ ਕੇ, ਹੈਨਾ।
ਹਾਂਜੀ ਹਾਂਜੀ ਹਾਂਜੀ, ਉੱਥੇ ਜਾ ਕੇ ਸਾਰਾ ਕੁਝ ਦੇਖ ਆਉਂਦਾ ਬੰਦਾ ਜੀ।
ਤੇ ਯਾਰ ਬਹੁਤ ਬੰਦਿਆਂ ਨੇ ਤੈਨੂੰ ਇਹ ਵੀ ਕਿਹਾ ਹੋਣਾ ਵੀ ਤੇਰਾ ਪੂਰਾ ਪਰਿਵਾਰ ਆ, ਤੁਸੀਂ ਇੱਥੋਂ ਤੁਸੀਂ ਵਰਕ ਪਰਮਿਟ ਤੇ ਗਏ ਸੀ ਸਾਰੇ, ਹੈਂ?
ਹਾਂਜੀ।
ਤੇ ਵਰਕ ਪਰਮਿਟ ਤੇ ਕਿੰਨੇ ਰੁਪਏ ਲੱਗ ਗਏ ਸੀਗੇ?
ਵੀਹ ਕੁ ਲੱਖ ਲੱਗ ਗਿਆ।
ਵੀਹ ਲੱਖ ਲੱਗ ਗਿਆ ਸੀ, ਹਨਾ। ਮਤਲਬ ਤੁਹਾਡੀ ਵਾਈਫ ਪਹਿਲਾਂ ਗਏ ਸੀ ਤੇ ਤੁਸੀਂ ਪਹਿਲਾਂ ਗਏ ਸੀ, ਸਾਰੇ ਇਕੱਠੇ ਗਏ ਸੀ?
ਵਾਈਫ ਗਏ ਸੀ ਪਹਿਲਾਂ, ਮੈਂ ਸਪਾਊਸ ਗਿਆ ਸੀਗਾ ਜੀ।
ਅੱਛਾ, ਤੁਹਾਡੇ ਵਾਈਫ ਪਹਿਲਾਂ ਗਏ ਸੀ। ਵਾਈਫ ਉਹਨਾਂ ਉਹ ਕਿੰਨਾ ਚਿਰ ਲਾਇਆ ਉੱਥੇ?
ਸਾਲ ਕੁ ਲਾਇਆ ਜੀ।
ਉਹਨਾਂ ਨੇ ਸਾਲ ਲਾਇਆ। ਤੁਸੀਂ ਤੇ ਤੁਸੀਂ ਬੱਚੇ ਨਾਲ ਵੀ ਲੈ ਕੇ ਗਏ ਸੀ ਕੋਈ?
ਬੱਚੇ ਮੇਰੇ ਨਾਲ ਗਏ ਸੀ। ਹਾਂਜੀ।
ਕਿੰਨਾ ਚਿਰ ਲਾਇਆ ਤਾਂ ਤੁਸੀਂ ਤੁਹਾਡੇ ਬੱਚਿਆਂ ਨੇ?
ਅਸੀਂ ਚਾਰ ਕੁ ਮਹੀਨੇ ਲਾਏ ਜੀ।
ਅੱਛਾ, ਤੁਸੀਂ ਦੋਨਾਂ ਨੇ ਚਾਰ, ਮਤਲਬ ਤੁਸੀਂ ਬੱਚਿਆਂ ਨਾਲ ਚਾਰ ਮਹੀਨੇ ਲਾਏ, ਵਾਈਫ ਨੇ ਇੱਕ ਸਾਲ ਉੱਥੇ ਲਾਇਆ ਹੈ।
ਹਾਂਜੀ ਹਾਂਜੀ।
ਤੇ ਕਿੱਦਾਂ ਦਾ ਤਜਰਬਾ ਰਿਹਾ ਕੈਨੇਡਾ ਦਾ? ਸਹੀ ਸਹੀ ਦੱਸੀ, ਭਾਵੇਂ ਲੋਕ ਕੁਛ ਮਰਜ਼ੀ ਕਹਿਣ।
ਤਜਰਬਾ ਵੀ ਮੈਨੂੰ ਤਾਂ ਨਹੀਂ ਕੁਛ ਵਧੀਆ ਲੱਗਿਆ ਉੱਥੇ, ਕੰਮਾਂ ਕੁੰਮਾਂ ਦਾ ਵੀ ਔਖਾ ਹੁਣ, ਕੰਮ ਘੱਟ ਮਿਲਦੇ ਆ, ਕੰਮ ਔਖੇ ਵੀ ਬਹੁਤ ਹੈਗੇ। ਇੱਥੇ ਆਪਾਂ ਆਪ ਦਾ ਕੰਮ ਕਰ ਸਕਦੇ ਹਾਂ, ਉੱਥੇ ਤਾਂ ਦਿਹਾੜੀਆਂ ਕਰਨੀਆਂ ਪੈਣੀਆਂ ਸਾਨੂੰ।
ਅੱਛਾ, ਵੀ ਉੱਥੇ ਕੰਮ ਵੀ ਔਖੇ ਤੇ ਉੱਥੇ ਵੀ ਦਿਹਾੜੀਆਂ ਕਰਨੀਆਂ ਪੈਣੀਆਂ, ਤੇ ਤੂੰ ਆਖਿਆ ਵੀ ਇਹ ਔਖਾ ਹੀ ਕੰਮ ਹੈ।
ਹਾਂਜੀ। ਹਾਂਜੀ।
ਤੇ ਮੰਨ ਲਾ ਵੀ ਚਾਰ ਮਹੀਨੇ ਬੱਚਿਆਂ ਦਾ ਕੀ ਸੀਗਾ, ਜਿਵੇਂ ਬੱਚੇ ਤੁਹਾਡੇ ਛੋਟੇ ਸੀਗੇ, ਕੋਈ ਤੁਹਾਡੇ ਨਾਲ ਨਹੀਂ ਸੀ, ਇੱਦਾਂ ਕਿੱਦਾਂ?
ਹਾਂਜੀ, ਬੱਚੇ ਬੇਸਮੈਂਟ 'ਚ ਹੀ ਸੀਗੇ ਬਈ, ਜਵਾਕਾਂ ਦਾ ਕੋਈ ਜੀਅ ਜੂ ਤਾਂ ਲੱਗਦਾ ਨਹੀਂ ਸੀਗਾ ਬਾਹਲਾ।
ਅੱਛਾ,
ਹਾਂਜੀ।
ਇੱਥੇ ਵਧੀਆ ਖੁੱਲ੍ਹਾ, ਇਹਨਾਂ ਨੂੰ ਖੇਡਣ ਖੁੱਡਣ ਨੂੰ ਵਧੀਆ, ਇੱਥੇ ਭੱਜੇ ਫਿਰਦੇ ਆ। ਇੱਥੇ ਕੀ।
ਅੱਛਾ, ਇੱਥੇ ਖੁੱਲਾ ਖੇਡਣ ਖੁੱਡਣ ਨੂੰ ਵਧੀਆ ਤੇ ਭੱਜੇ ਫਿਰਦੇ ਆ।
ਹਾਂਜੀ ਹਾਂਜੀ।
ਮਤਲਬ ਉੱਥੇ ਜਿਹੜਾ ਹੈਗਾ ਕਿ ਬੇਸਮੈਂਟ ਦੇ ਵਿੱਚ, ਬੇਸਮੈਂਟ 'ਚ ਕਮਰਾ ਸੀਗਾ, ਉੱਥੇ ਹੀ ਬੈਠੇ ਹੁੰਦੇ ਸੀਗੇ ਤੇ ਬਾਹਰ ਪਾਰਕ ਪੂਰਕ ਲੈ ਜਾ ਕਰਦਾ।
ਬੇਸਮੈਂਟ, ਹਾਂਜੀ, ਬਸ ਉੱਥੇ ਬੈਠੇ ਰਹਿੰਦੇ। ਹਾਂਜੀ ਹਾਂਜੀ। ਬਾਹਰ ਹਾਂਜੀ ਪਾਰਕ ਹੁੰਦਾ ਇੱਕ, ਪਾਰਕ 'ਚ ਵੀ ਕਿੰਨਾ ਕੁ ਚਿਰ ਖੇਡ ਲੈਣਗੇ।
ਹਾਂ, ਤੇ ਅੰਤ ਤੇ ਫਿਰ ਜਿਹੜਾ ਹੈਗਾ ਬਾਕੀ ਦਾਦਾ ਦਾਦੀ ਤੋਂ, ਨਾਨਾ ਨਾਨੀ ਤੋਂ ਮੋਹ ਟੁੱਟ ਜਾਂਦਾ ਹੈ ਨਾ, ਸਾਰੀਆਂ ਚੀਜ਼ਾਂ।
ਹਾਂਜੀ ਹਾਂਜੀ
ਤੇ ਫਿਰ ਜਦੋਂ ਬਾਈ ਤੂੰ ਇਹ ਡਿਸਾਈਡ ਜਿਹਾ ਲਿਆ, ਫਿਰ ਇੱਕ ਵਾਰੀ ਤਾਂ ਬਹੁਤ ਬੰਦੇ ਕਹਿੰਦੇ ਹੁੰਦੇ ਆ ਵੀ ਯਾਰ ਔਰਤਾਂ ਨਹੀਂ ਆਉਣ ਦਿੰਦੀਆਂ, ਬੰਦੇ ਤਾਂ ਆਉਣਾ ਚਾਹੁੰਦੇ ਆ। ਇੱਕ ਵਾਰੀ ਫਿਰ ਘਰਦਿਆਂ ਨੇ ਕਿਹਾ ਹੋਣਾ ਵੀ ਯਾਰ ਛੱਡ ਪਰੇ।
ਹਾਂਜੀ। ਇੱਕ ਵਾਰ ਸਾਰੇ ਹੀ ਕਹਿੰਦੇ ਆ ਬਈ ਇੱਕ ਵਾਰੀ ਤਾਂ ਵੀ ਪੀ ਆਰ ਲੈ ਲਓ, ਥੋੜ੍ਹਾ ਟਾਈਮ ਹੋਰ ਦੇਖ ਲਓ।
ਹਾਂ,
ਮੈਨੂੰ ਤਾਂ ਨਹੀਂ ਵਧੀਆ ਲੱਗਿਆ ਬਈ ਜਮੀ।
ਅੱਛਾ, ਬਹੁਤ ਬਹੁਤ ਘਰਦਿਆਂ ਨੇ ਵੀ ਕਿਹਾ ਹੋਣਾ ਵੀ ਪੀ ਆਰ ਲੈ ਲਓ, ਐ ਵੀ ਸਾਰੀ ਦੁਨੀਆ ਇੱਥੇ ਤਾਂ ਤਰਸੀ ਜਾਂਦੀ ਆ ਵੀ ਕੋਈ ਕੈਨੇਡਾ ਜਾਣ ਨੂੰ, ਵੀ ਤੂੰ ਕਿੱਧਰ ਭੱਜਿਆ।
ਹਾਂਜੀ ਹਾਂਜੀ ਹਾਂਜੀ। ਹਾਂਜੀ ਹਾਂਜੀ।
ਇਹ ਸਾਰੀਆਂ ਗੱਲਾਂ ਤੇਰੇ ਨਾਲ ਹੋਈਆਂ ਫਿਰ?
ਹਾਂਜੀ, ਕਹਿੰਦੇ ਸੀਗੇ ਜੀ ਦੁਨੀਆ ਤਾਂ ਤਰਸਦੀ ਆ ਜਾਣ ਨੂੰ।
ਅੱਛਾ, ਤੇ ਵੀ ਵੀ ਤੂੰ ਕਾਹਦੇ ਵਾਸਤੇ ਜਾ ਮੁੜਿਆ ਆਉਣਾ ਵੀ ਹੈਂ।
ਹਾਂਜੀ ਹਾਂਜੀ ਹਾਂਜੀ।
ਤੇ ਫਿਰ ਬਾਈ ਜਦੋਂ ਮੰਨ ਲਾ ਆਇਆ ਤੇ ਕੋਈ ਰਿਗਰੈਟ ਹੈਗਾ ਦਿਮਾਗ ਦੇ ਵਿੱਚ ਜਿਹੜਾ ਵੀ ਯਾਰ ਉੱਥੇ ਛੱਡਿਆ ਏ ਵਧੀਆ ਸੀਗਾ, ਉੱਥੇ ਸਰੀ ਸੀਗਾ, ਸਰੀ ਤਾਂ ਨਾਲੇ ਹੈ ਮੌਸਮ ਮੌਸਮ ਬਹੁਤ ਸੋਹਣਾ, ਕੋਈ ਪਛਤਾਵਾ ਨਹੀਂ?
ਨਹੀਂ ਬਾਈ। ਨਹੀਂ, ਮੈਨੂੰ ਕੋਈ ਪਛਤਾਵਾ ਨਹੀਂ ਬਾਈ। ਨਾ ਨਾ, ਕੋਈ ਗੱਲ ਨਹੀਂ, ਕਰ ਲਾਂ ਇਕੱਠਾ ਹੌਲੀ ਹੌਲੀ।
ਵੀਹ ਲੱਖ ਗਏ ਦਾ ਜਾਂ ਵੀਹ ਲੱਖ ਹੋ ਗਿਆ ਤਾਂ ਗਿਆ, ਕੋਈ ਚੱਕਰ ਨਹੀਂ, ਪਰ ਜਿਹੜਾ ਹੈਗਾ ਉਹਦੇ ਪਰਿਵਾਰ ਨਾਲ ਵੀ ਇੱਥੇ ਆਉ ਹੈ।
ਹਾਂਜੀ ਹਾਂਜੀ। ਹਾਂ ਹਾਂਜੀ ਹਾਂਜੀ।
ਤੇ ਬਾਈ ਫਿਰ ਇੱਥੇ ਨਾਲ ਨਾਲ ਆਹ ਵੀ ਦੱਸਿਓ, ਇਹ ਚਾਵਲ ਚਾਵਲ ਦਾ ਕੰਮ ਚੱਲਦਾ ਕਿਵੇਂ ਆ ਬਾਈ? ਕਿਉਂਕਿ ਜੱਟਾਂ ਦਾ ਮੁੰਡਾ ਕੜੀ ਚੌਲ ਵੇਚਣ ਲੱਗ ਜੇ ਯਾਰ ਹਨਾ, ਤੇ ਅਗਲਾ ਕਹਿੰਦਾ ਬਥੇਰੇ ਜਣਿਆਂ ਨੇ ਕਿਹਾ ਹੋਣਾ ਵੀ ਜੱਟਾਂ ਜੱਟ ਹੋ ਕੇ ਕੜੀ ਚੌਲ ਵੇਚਿਆ ਕਰੇਂਗਾ ਤੂੰ।
ਹਾਂਜੀ। ਬਾਹਰ ਜਾ ਕੇ ਤਾਂ ਬਈ ਆਪਾਂ ਇਦੋਂ ਵੀ ਭੈੜੇ ਭੈੜੇ ਕੰਮ ਕਰਦੇ ਹਾਂ ਉੱਥੇ, ਸਾਰੇ ਕੰਮ ਹੀ ਕਰਦਾ ਬੰਦਾ ਉੱਥੇ, ਬਸ ਦੱਸਦਾ ਨਹੀਂ ਕੋਈ।
ਹਾਂ ਠੀਕ ਹੈ।
ਹਾਂਜੀ
ਤੇ ਮੰਨ ਲਾ ਵੀ ਬਾਹਰ ਜਾ ਕੇ ਇਦੋਂ ਵੀ ਭੈੜੇ ਕੰਮ ਕਰ ਦੂੰ, ਚੰਗਾ ਕੜੀ ਚੌਲ ਹੀ ਵੇਚ ਲੈ।
ਹਾਂਜੀ। ਪੋਚੇ ਵੀ ਲਾਉਂਦੇ ਜੀ ਲੋਕ ਉੱਥੇ, ਸਾਰਾ ਕੁਛ ਹੀ ਕਰਦੇ ਆ। ਮੈਂ ਇੱਕ ਫੈਕਟਰੀ 'ਚ ਲੱਗਿਆ ਸੀਗਾ, ਲੱਕੜ ਦੀ ਫੈਕਟਰੀ ਸੀ, ਬਹੁਤ ਭਾਰਾ ਕੰਮ ਸੀਗਾ ਬਈ ਉੱਥੇ।
ਹਾਂ ਚਲੋ। ਅੱਛਾ ਅੱਛਾ
ਲੱਕੜ ਦੇ ਬਾਲੇ ਸੀਗੇ, ਉਹ ਚੱਕਣੇ ਹੁੰਦੇ ਸੀਗੇ।
ਅੱਛਾ, ਵੀ ਉਹਦੇ ਨਾਲ ਤਾਂ ਸੌਖਾ ਹੀ ਹੈ ਕੰਮ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ। ਤੇ ਬਾਈ ਇਹ ਮੰਨ ਲਾ ਵੀ ਆਉਣ ਸਾਰ ਚੱਲ ਪੈਂਦਾ ਯਾਰ, ਕਿੰਨੇ ਦਿਨਾਂ ਬਾਅਦ ਹੁਣ ਕੀ ਸੇਲ ਆ?
ਚੱਲ ਪਿਆ ਬਈ, ਹੁਣ ਹੌਲੀ ਹੌਲੀ ਪਤਾ ਲੱਗ ਗਿਆ, ਵੀਹ ਕੁ ਦਿਨ ਹੋ ਗਏ ਮੈਨੂੰ, ਸਾਰਿਆਂ ਨੂੰ ਪਤਾ ਲੱਗ ਗਿਆ ਹੁਣ ਇੱਥੇ।
ਅੱਛਾ, ਇਹ ਕਿੰਨੇ ਕਿੰਨੇ ਕਿੰਨਾ ਕਿਲੋ ਲਿਆਉਣਾ ਬਾਈ ਮਾਲ ਦੋਨਾਂ ਚ, ਕਿੰਨਾ ਕਿੰਨਾ ਹੁੰਦਾ?
ਹੁਣ ਇਹ ਵੀਹ ਵੀਹ ਕਿੱਲੋ ਦੇ ਆ ਬਈ।
ਮੰਨ ਲਾ ਚਾਲੀ ਕਿਲੋ ਆਪਣੇ ਹੁੰਦੇ ਆ,
ਹਾਂ, ਪੈਂਤੀ ਚਾਲੀ ਕਿੱਲੋ ਹੋ ਜਾਂਦਾ ਗਾ। ਇਹ ਇਹਨਾਂ 'ਚ ਵੀ ਹੁੰਦੇ ਆ ਦੋ ਡੱਬੇ, ਇਹ ਹੈਗੇ ਰਾਜਮਾ ਹੁੰਦੇ ਇਹਨਾਂ 'ਚ।
ਮੰਨ ਲਾ ਇੱਕ ਕੁਆਂਟਲ, ਸੌਰੀ ਇੱਕ ਮਣ, ਪੰਜਾਬੀ ਚ ਇੱਕ ਮਣ ਕੜੀ ਚੌਲ ਤੁਸੀਂ ਵੇਚ ਦਿੰਦੇ ਹੋ ਬਾਈ।
ਇੱਕ ਮਣ ਲੱਗ ਜਾਂਦਾ ਬਈ, ਹਾਂ। ਹਾਂਜੀ ਹਾਂਜੀ।
ਤੇ ਬਾਈ ਇਹਦੀ ਕਿੰਨੀ ਲਾਗਤ ਹੁੰਦੀ ਹੈ ਤੇ ਕਿੰਨਾ ਕੁ ਜਿਹੜਾ ਮੁਨਾਫਾ ਹੋ ਜਾਂਦਾ?
ਹਜ਼ਾਰ ਬਾਰਾਂ ਸੌ ਖਰਚਾ ਆਉਂਦਾ ਬਈ ਸਾਰਾ ਟੋਟਲ, ਚਾਰ ਕੁ ਹਜ਼ਾਰ ਦਾ ਵਿਕ ਜਾਂਦਾ।
ਠੀਕ ਆ, ਤੇ ਜੇ ਸਾਰਾ ਵਿਕ ਜੇ ਫਿਰ ਕਿੰਨਾ? ਚਾਰ ਹਜ਼ਾਰ ਦਾ ਵਿਕ ਜਾਂਦਾ।
ਹਾਂਜੀ।
ਤੁਸੀਂ ਦੇਖ ਲਓ ਵੀ ਇੱਕ ਮੁੰਡਾ ਯਾਰ, ਇਹ ਵੀ ਆਈਡੀਆ ਕੋਈ ਨਹੀਂ ਦੱਸਦਾ ਵੀ ਹਜ਼ਾਰ ਰੁਪਇਆ ਲਾ ਕੇ ਚਾਰ ਹਜ਼ਾਰ ਦੇ ਕੜੀ ਚੌਲ ਵੇਚ ਜਾਂਦਾ ਤੇ ਲਗਭਗ ਰੋਜ਼ ਦਾ ਅੱਗੇ ਪੱਚੀ ਸੌ ਤਿੰਨ ਹਜ਼ਾਰ ਰੁਪਇਆ ਬਚ ਹੀ ਜਾਂਦਾ।
ਬਚ ਜਾਂਦਾ, ਹਾਂਜੀ।
ਠੀਕ ਆ, ਪਝੱਤਰ ਹਜ਼ਾਰ ਰੁਪਇਆ ਅੱਗੇ ਮਹੀਨੇ ਦਾ। ਠੀਕ ਆ, ਆਪਦੇ ਜਵਾਕਾਂ ਜਾ ਕੇ ਪੈਣਾ। ਕਿੰਨੇ ਵਜੇ ਵਿਹਲਾ ਹੋ ਜਾਂਦਾ ਬਾਈ?
ਮੈਂ ਕਈ ਵਾਰੀ ਤਾਂ ਤਿੰਨ ਵਜੇ ਮੁੜ ਜਾਂਦਾ ਬਈ ਉੱਥੋਂ, ਕਈ ਵਾਰੀ ਚਾਰ ਪੰਜ ਵੱਜ ਜਾਂਦੇ ਆ।
ਕਈ ਵਾਰੀ ਤਿੰਨ ਚਾਰ ਪੰਜ ਵਜਦੇ ਆ। ਕਿੰਨੇ ਵਜੇ ਤੋਂ ਸ਼ੁਰੂ ਕਰਦੇ ਹੋ ਬਾਈ?
ਸੁਬਾਹ ਨੌ ਵਜੇ ਆਉਣਾ ਬਈ ਮੈਂ।
ਬਾਈ ਸਵੇਰੇ ਨੌ ਵਜੇ ਜਾਂਦਾ, ਤਿੰਨ ਵਜੇ ਮੁੜ ਜਾਂਦਾ। ਠੀਕ ਆ, ਪਝੱਤਰ ਅੱਸੀ ਹਜ਼ਾਰ ਰੁਪਇਆ ਜਿਹੜਾ ਹੈਗਾ ਮਹੀਨੇ ਦਾ ਕਮਾ ਲੈਂਦਾ। ਨਾ ਕੋਈ ਕਿਸੇ ਨੂੰ ਕਿਰਾਇਆ ਦੇਣਾ ਇੱਥੇ, ਹੈਨਾ, ਕੋਈ ਰੈਂਟ ਨਹੀਂ ਤੇ ਕੋਈ ਆਏ ਨਹੀਂਗਾ ਵੀ ਉੱਥੇ ਤਾਂ ਸਾਰੇ ਜਿਹੜੇ ਐਂ ਫੜੇ, ਹਾਏ ਓਏ ਦੋ ਦਿਨ ਕੰਮ ਨਹੀਂ ਮਿਲਿਆ, ਰੈਂਟ ਕਿੱਥੋਂ ਨਿਕਲੂ, ਨੀਂਦ ਨਹੀਂ ਪੂਰੀ ਹੁੰਦੀ।
ਨਹੀਂ ਬਈ, ਕੋਈ ਰੈਂਟ ਨਹੀਂ, ਕੁਛ ਨਹੀਂ। ਹਾਂਜੀ। ਨੀਂਦ ਨਹੀਂ ਪੂਰੀ ਹੁੰਦੀ ਬਈ ਉੱਥੇ।
ਹਾਂ, ਉਹ ਦਿਹਾੜੀਆਂ 'ਚ ਹੀ ਬੰਦਾ ਤੁਰਿਆ ਫਿਰਦਾ ਸਾਰਾ ਦਿਨ।
ਸਾਰਾ ਦਿਨ ਹੀ ਹਨਾ ਵੀ ਦਿਹਾੜੀ ਚੱਲ ਕੰਮ ਵੀ ਕਰ ਲਏ, ਪਰ ਇੱਕ ਗੱਲ ਆ, ਬਰਡਨ ਤਾਂ ਬਹੁਤ ਜ਼ਿਆਦਾ ਹੈ ਨਾ ਵੀ ਇੱਕ ਦੇਖਿਆ ਜਾਵੇ ਦਿਮਾਗ ਫਟਣ ਵਾਲਾ, ਉਧਰੋਂ ਉਧਰੋਂ ਰੈਂਟ ਚੜਿਆ ਆਉਂਦਾ।
ਹਾਂਜੀ ਹਾਂਜੀ ਹਾਂਜੀ। ਇਹ ਖਰਚਿਆਂ 'ਚ ਹੀ ਨਿਕਲ ਜਾਂਦੀ ਹੈ ਬਈ, ਸੋਲਾਂ ਸੌ ਰੈਂਟ ਆ ਉੱਥੇ ਕਮਰੇ ਦਾ, ਤੇ ਬਸ ਬਾਕੀ ਹੋਰ ਖਰਚੇ ਖਰਚਿਆਂ 'ਚ ਹੀ ਨਿਕਲ ਜਾਂਦੀ ਹੈ ਸਾਰੀ ਪੇ।
ਅੱਛਾ,
ਤਿੰਨ ਕੁ ਹਜ਼ਾਰ ਮਸਾਂ ਬਣਦਾ ਉੱਥੇ, ਅਠਾਈ ਸੌ ਸਤਾਈ ਅਠਾਈ ਸੌ ਬਣਦਾ ਮਸਾਂ ਮਹੀਨੇ ਮਹੀਨੇ ਦਾ ਉੱਥੇ।
ਕਿੰਨੇ ਕਿੰਨ ਅੱਛਾ
ਉਹ ਵੀ ਜੇ ਤੁਸੀਂ ਛੁੱਟੀ ਨਹੀਂ ਕਰਦੇ ਕੋਈ, ਘੰਟਿਆਂ ਦੇ ਹਿਸਾਬ ਨਾਲ ਹੀ ਦੇਣੇ ਉਹਨਾਂ ਨੇ ਤਾਂ।
ਅੱਛਾ ਠੀਕ ਹੈ। ਤੇ ਕਿੰਨੀ ਲੇਬਰ ਮਿਲ ਜਾਂਦੀ ਸੀ ਬਈ ਘੰਟੇ ਦਾ ਉਦੋਂ ਉੱਥੇ?
ਹਾਂਜੀ। ਘੰਟੇ ਦੇ ਬਈ ਮੈਨੂੰ ਉੱਨੀ ਮਿਲਦੇ ਸੀਗੇ।
ਉੱਨੀ ਮਿਲਦੇ ਯਾਰ, ਫਿਰ ਵੀ ਤੈਨੂੰ ਤਾਂ ਬਹੁਤ ਚੰਗੇ ਬੰਦੇ ਮਿਲੇ ਜਿਹਨੂੰ ਉੱਨੀ ਮਿਲ ਗਏ। ਇੱਥੇ ਲੋਕ ਬਾਰਾਂ ਬਾਰਾਂ ਛੇ ਛੇ ਡਾਲਰਾਂ ਦੇ ਵੀ ਕਰਾਈ ਜਾਂਦੇ ਇੱਕ ਲੋਕਾਂ ਦਾ ਕੰਮ।
ਬਾਰਾਂ। ਹਾਂਜੀ
ਮੰਨ ਲਾ ਮਤਲਬ ਸਤਾਈ ਅਠਾਈ ਸੌ ਡਾਲਰ ਬਣਦਾ ਸੀ, ਉਹ ਸਾਰਾ ਸਾਰਾ ਇਹਨਾਂ ਚੀਜ਼ਾਂ ਨਿਕਲ ਜਾਂਦਾ ਸੀ।
ਹਾਂਜੀ। ਐਂ ਨਿਕਲ ਜਾਂਦਾ ਸੀ। ਹਾਂ ਬਈ।
ਤੇ ਬੱਚਿਆਂ ਦਾ ਕੀ ਆ ਯਾਰ, ਕਾਹਦੇ ਕਰਕੇ ਮੁੜਿਆ, ਆਪਦੇ ਕਰਕੇ ਜਾਂ ਬੱਚਿਆਂ ਕਰਕੇ ਮੁੜਿਆ?
ਬੱਚਿਆਂ ਨੇ ਵੀ ਨਹੀਂ ਜੀਅ ਲਾਇਆ ਬਈ, ਬੱਚਿਆਂ ਦਾ ਵੀ ਬਹੁਤ ਔਖਾ ਸੀਗਾ।
ਮਤਲਬ
ਹਾਂਜੀ। ਉਹ ਉੱਥੇ ਬੈਠੇ ਰਹਿੰਦੇ ਸੀਗੇ ਕਮਰੇ 'ਚ, ਇੱਕ ਬੇਸਮੈਂਟ ਸੀਗੀ, ਉਹ 'ਚ ਬੈਠੇ ਰਹਿੰਦੇ ਸੀਗੇ।
ਅੱਛਾ, ਨਹੀਂ ਆਪਣੇ ਵਾਂਗੂ ਨਹੀਂ ਵੀ ਕਿਤੇ ਕਿਤੇ ਨਾਨਕ ਗੁਆਂਢੀਆਂ ਦੇ ਵੜ ਗਏ, ਕਿਤੇ ਉਹਨਾਂ ਦੇ ਵੜ ਗਏ।
ਨਹੀਂ ਨਹੀਂ, ਉਹ ਤਾਂ ਉੱਥੇ ਮਾਹੌਲ ਹੀ ਹੈ ਨਹੀਂ ਬਈ, ਉਹ ਤਾਂ ਗਵਾਂਢੀ ਤਾਂ ਜਾਣਦੇ ਨਹੀਂ ਇੱਕ ਦੂਜੇ ਨੂੰ।
ਅੱਛਾ, ਜਾਣਦੇ ਨਹੀਂ ਕੋਈ।
ਹਾਂਜੀ।
ਤੇ ਮੰਨ ਲਾ ਆਏ ਨਹੀਂਗਾ ਵੀ ਉੱਥੇ ਵੀ ਜਿਵੇਂ ਆਪਾਂ ਕਹੀਏ ਵੀ ਸਾਡੇ ਜਵਾਕ ਕਿਤੇ ਗੁਆਂਢੀਆਂ ਦੇ ਖੇਡਿਆ, ਕਿਤੇ ਗਊਸ਼ਾਲਾ ਲੈ ਗਏ, ਕਿਤੇ ਗੁਰਦੁਆਰੇ ਮੱਥਾ ਟੇਕਿਆ ਦਾ, ਕਿਤੇ ਮੰਦਰ।
ਇਹ ਤਾਂ ਮਾਹੌਲ ਹੀ ਹੈ ਨਹੀਂ ਬਈ ਉੱਥੇ। ਉਹ ਬਾਹਰ ਨਹੀਂ ਦਿਖਦਾ ਵੀ ਬੰਦਾ ਖੜਾ, ਅੰਦਰ ਹੀ ਰਹਿੰਦੇ ਆ ਬਸ। ਠੰਡ ਹੁੰਦੀ ਆ ਅੰਦਰ, ਹੀ ਹੀਟ ਹੀਟਰ ਚੱਲੀ ਜਾਂਦੇ ਹੈਗੇ, ਹੀਟਾਂ ਚੱਲੀ ਜਾਂਦੀਆਂ, ਉੱਥੇ ਬੈਠੇ ਰਹਿੰਦੇ ਆ ਬਸ ਅੰਦਰ।
ਹਾਂ ਠੀਕ ਹੈ, ਮੰਨ ਲਾ ਸਾਰੇ ਦਾ ਸਾਰਾ।
ਹਾਂਜੀ।
ਤੇ ਬਾਈ ਯਾਰ ਇੱਕ ਵਾਰੀ ਤਾਂ ਤੂੰ ਐਡਾ ਬੋਲਡ ਫੈਸਲਾ ਲਿਆ, ਤੇਰੇ ਨਾਲ ਕਿਸੇ ਹੋਰ ਨੇ ਵੀ ਲਿਆ, ਕਿਸੇ ਨੂੰ ਜਾਣਦਾ ਇਹ ਤੋਂ ਪਹਿਲਾਂ ਕਿਸੇ ਨੂੰ ਦੇਖ ਕੇ ਆਇਆ ਹੋਵੇਂ?
ਮੁੜੇ ਆ ਬਈ ਮੁੰਡੇ, ਕਈ ਮੁੜੇ ਆ, ਆਪਣੀ ਕਲੋਨੀ 'ਚ ਵੀ ਇੱਕ ਦੋ ਮੁੰਡੇ ਮੁੜੇ ਹੈਗੇ।
ਅੱਛਾ
ਹਾਂਜੀ। ਬਹੁਤ ਮੁੜ ਵੀ ਆਉਂਦੇ ਆ, ਜਿਹੜੇ ਮੁੜਦੇ ਉਹਨਾਂ ਦੀ ਗੱਲ ਘੱਟ ਕਰਦੇ ਆ ਲੋਕ, ਜਿਹੜੇ ਜਾਂਦੇ ਆ ਉਹਨਾਂ ਦੀਆਂ ਸਟੋਰੀਆਂ ਸਟਾਰੀਆਂ ਅਗਲਾ ਵੱਧ ਪਾ ਦਿੰਦਾ ਹੈਗਾ, ਚੜ੍ਹਦੇ ਹਾਂਜੀ, ਚਾਅ ਜਿਹਾ ਹੁੰਦਾ।
ਅੱਛਾ, ਅਮਾ ਨੇ ਮੇਰੇ ਵਰਗਾ ਨਵੇਂ ਨਵੇਂ ਚਾਅ ਵੀ ਹੁੰਦਾ ਨਾ ਵੀ ਵੀ ਆਪ ਆ ਸ਼ਰੀਕਾਂ ਦੇ ਹਿੱਕ ਤੇ ਮਚਾਵਾਂਗੇ, ਫਲਾਨਾ ਕਰਾਂਗੇ, ਹਨਾ।
ਹਾਂਜੀ ਹਾਂਜੀ। ਹਾਂਜੀ ਹਾਂਜੀ ਹਾਂਜੀ।
ਥੋੜਾ ਜਿਹਾ ਇਹ ਵੀ ਹੁੰਦਾ ਯਾਰ ਵੀ ਜਦੋਂ ਆਪਾਂ ਸ਼ਰੀਕਾਂ ਵਾਲੇ ਪਾਸੇ ਪਏ ਨਾ, ਵੀ ਸ਼ਰੀਕਾਂ ਨੂੰ ਨਹੀਂ ਜਾਣ ਦੇਣਾ, ਵੀ ਚਾਹੇ ਮੇਰਾ ਆਪਦਾ ਜਲੂਸ ਹੀ ਨਿਕਲੀ ਜਾਵੇ, ਮੈਂ ਉਹ ਨਹੀਂ ਦਿਖਾਉਣਾ, ਪਰ ਮੈਂ ਇਹ ਦਿਖਾਉਣਾ ਵੀ ਜਹਾਜ਼ ਤੇ ਚੜੀ ਜਾਣਾ, ਉਤਰੀ ਜਾਣਾ, ਆਹ ਲਓ ਸਰੀ ਆ ਕੇ ਆ ਆ ਗਿਆ ਬਰੈਂਪਟਨ।
ਸਹੀ ਗੱਲ। ਹਾਂ, ਸਹੀ ਗੱਲ ਨਹੀਂ ਨਾ ਦੱਸਦਾ ਬਈ ਉੱਥੇ ਬੰਦਾ ਕਿੰਨਾ ਔਖਾ, ਉਹ ਚੀਜ਼ ਨਹੀਂ ਨਾ ਦਿਖਾਉਂਦਾ ਬੰਦਾ ਉੱਥੇ ਮੈਂ ਔਖਾ ਕਿੰਨਾ।
ਹਾਂ,
ਬਸ ਉਹ ਕੱਲੀਆਂ ਸਟੋਰੀਆਂ ਹੀ ਹੁੰਦੀਆਂ ਬਈ, ਲਿਫਾਫੇ ਹੀ ਬਣੇ ਆ। ਹਾਂਜੀ।
ਕਿੰਨੇ ਕੁ ਬੰਦੇ ਯਾਰ ਉੱਥੇ ਜਿਹੜੇ ਹੈਗਾ ਤੂੰ ਖੁਸ਼ ਦੇਖੇ ਆ? ਸਹੀ ਦੱਸੀ।
ਖੁਸ਼ ਖਾਸ਼ ਤਾਂ ਕੋਈ ਨਹੀਂ ਬਈ ਉੱਥੇ।
ਮੈਂ ਵੀ ਗਿਆ।
ਜਿਹੜੇ ਮੇਰੇ ਨਾਲ ਮੁੰਡੇ ਕੰਮ ਕਰਦੇ ਸੀਗੇ ਪੁਰਾਣੇ ਚਿਰ ਦੇ, ਉਹ ਕਹਿੰਦੇ ਜਿਹੜੇ ਮਾਲਕ ਆ ਫੈਕਟਰੀਆਂ ਦੇ, ਕਹਿੰਦੇ ਹੱਸਦੇ ਤਾਂ ਅਸੀਂ ਨਹੀਂ ਇਹ ਨਹੀਂ ਦੇਖੇ ਕਦੇ।
ਹਾਂ ਹਾਂ, ਬਿਲਕੁਲ ਸਹੀ ਗੱਲ ਹੈ, ਸੌ ਆਨੇ ਗੱਲ ਸੱਚ ਆ ਬਾਈ।
ਹਾਂਜੀ
ਜਿਹੜੇ ਪੁਰਾਣੇ ਬੰਦੇ ਆ, ਦੇਖੋ ਯਾਰ ਗੁਰੂ ਨਾਨਕ ਸਾਹਿਬ ਨੇ ਕਿੱਦੇ ਦਾ ਪਹਿਲਾਂ ਕਹਿਤਾ ਵੀ ਨਾਨਕ ਦੁਖੀਆ ਸਭ ਸੰਸਾਰ ਹੈ ਨਾ, ਵੀ ਇੱਕ ਗੱਲ ਤਾਂ ਹੈ ਕਿਸੇ ਨਾ ਕਿਸੇ ਨੂੰ ਬੰਦੇ ਨੂੰ ਦੁੱਖ ਤਾਂ ਰਹਿਣਾ ਹੀ ਹੈ।
ਹਾਂਜੀ ਹਾਂਜੀ
ਜੇ ਆਪਾਂ ਸੋਚ ਕੇ ਵੀ ਪਤਾ ਨਹੀਂ ਇੱਥੇ ਬਹੁਤ ਮਾੜੇ ਆ, ਨਾ ਤਾਂ ਇੱਥੇ ਯਾਰ ਕਿਸੇ ਨੂੰ ਕਿਸੇ ਨਾਲ ਕੋਈ ਰੈਂਟ ਦੇਣਾ ਆਪਾਂ, ਤੇ ਨਾ ਹੀ ਆ ਆਹ ਚੀਜ਼ ਇਹਨੇ ਲਾ ਲਈ, ਇਹਦਾ ਕੋਈ ਲਾਇਸੈਂਸ ਤਾਂ ਨਹੀਂ ਲੈਣਾ ਪੈਂਦਾ ਨਾ।
ਹਾਂਜੀ। ਨਹੀਂ ਨਹੀਂ, ਕੁਛ ਨਹੀਂ ਉੱਥੇ।
ਚੱਲ ਠੀਕ ਆ, ਥੋੜਾ ਮੋਟਾ ਕਰਨਾ ਪੈਂਦਾ, ਵੱਧ ਤੋਂ ਡਾਕਟਰਾਂ ਤੋਂ ਦੋ ਚਾਰ ਚੀਜ਼ਾਂ ਆਏਗਾ, ਪੰਜ ਸੱਤ ਸੌ ਮਤਲਬ ਹਜ਼ਾਰ ਉੱਥੇ ਬਈ ਲਾ ਸਕਦਾ ਕੋਈ?
ਹਾਂ। ਨਾ ਬਈ, ਉੱਥੇ ਹਰੇਕ ਚੀਜ਼ ਦਾ ਲਾਇਸੈਂਸ ਲੈਣਾ ਪੈਂਦਾ ਤੁਹਾਨੂੰ, ਆਪਦਾ ਕੰਮ ਕਰ ਹੀ ਨਹੀਂ ਸਕਦੇ ਤੁਸੀਂ ਵੀ ਆਪਦੀ ਮਰਜ਼ੀ ਨਾਲ, ਤੁਹਾਨੂੰ ਲੇਬਰ ਹੀ ਕਰਨੀ ਪਊਗੀ ਬਸ।
ਹਾਂ ਬਿਲਕੁਲ।
ਹਾਂ, ਦਿਹਾੜੀ ਲਾਉਣੀ।
ਦੂਜੀ ਗੱਲ ਇਹ ਆ ਬਈ ਇੱਥੇ ਜਿੰਨਾ ਤੂੰ ਤਾਜ਼ਾ ਖਵਾ ਦੇਣਾ ਲੋਕਾਂ ਨੂੰ, ਮੰਨ ਲਾ ਆਪਦਾ ਘਰ ਦਾ ਆਪਾਂ ਨੂੰ ਪਤਾ ਕੀ ਪਾਇਆ ਹੈ ਨਾ, ਤੇ ਉੱਥੇ ਸਟੋਰਾਂ 'ਚ ਕਿੰਨੇ ਕਿੰਨੇ ਦਿਨਾਂ ਦੀਆਂ ਸਬਜ਼ੀਆਂ ਲੱਗੀਆਂ ਹੋਣ।
ਹਾਂਜੀ ਬਈ। ਹਾਂਜੀ ਹਾਂਜੀ। ਬਹੁਤ ਬਹੁਤ ਬੇਹਾ ਬਈ, ਆਪਾਂ ਕਹਿ ਦਿੰਦੇ ਉੱਥੇ ਕੈਮੀਕਲ ਹੈ ਨਹੀਂ, ਕੈਮੀਕਲ ਕਈ ਗੁਣਾ ਜ਼ਿਆਦਾ ਇੱਥੋਂ ਨਾਲੋਂ।
ਬਿਲਕੁਲ।
ਹਾਂਜੀ
ਆ ਜਿਹੜੇ ਮੈਂ ਨਾਲ ਸਾਡੇ ਫਲਾਂ ਵਾਲੇ ਖੜੇ ਜੀ, ਇਹਨਾਂ ਵੀ ਦਿਖਾਵਾਂ। ਆਹ ਆਪਣੇ ਫਲ ਸਾਰਿਆਂ ਨੂੰ ਤੇ ਜਿਹੜੇ ਹੈਗਾ ਚੰਗੇ ਹੁੰਦੇ ਆ ਬਾਈ, ਜਿਹੜੇ ਸੀਜ਼ਨਲ ਫਰੂਟ ਹੋ ਗਏ।
ਉੱਥੇ ਤਾਂ ਕਈ ਇਦੋਂ ਵੀ ਜਿਹੜਾ ਹੈਗਾ ਗੱਲਾਂ ਹੀ ਆ, ਗੱਲਾਂ ਕਹਿਣ ਦੀਆਂ ਜ਼ਿਆਦਾਤਰ।
ਹਾਂਜੀ।
ਭਾਵੇਂ ਬੰਦੇ ਔਖੇ ਉਹ ਹੁੰਦੇ ਆ ਜਿਹੜੇ ਸੱਚਾਈ ਤੋਂ ਦੂਰ ਭੱਜਣਾ ਚਾਹੁੰਦੇ ਆ, ਪਰ ਜਿਹੜੇ ਬੰਦੇ ਉੱਥੇ ਕਰਦੇ ਆ, ਜਿਹੜੇ ਜਿਨ੍ਹਾਂ ਨੇ ਫੇਸ ਕੀਤਾ, ਉਹਨਾਂ ਨੂੰ ਪਤਾ ਯਾਰ ਵੀ ਸੜੀ ਜੀ ਗੋਭੀ ਹੁੰਦੀ ਆ ਪੰਜ ਡਾਲਰਾਂ ਦੀ।
ਉੱਥੇ ਪਾ ਪਾਣੀ 'ਚ ਵੀ ਕਲੋਰੋ ਪੈਂਦਾ ਬਈ।
ਬਿਲਕੁਲ
ਉੱਨੀ ਉੱਨੀ ਸੌ ਪੰਜ ਤੋਂ ਲੈ ਕੇ ਮੈਨੂੰ ਲੱਗਦਾ ਉੱਨੀ ਸੌ ਪੰਜ 'ਚ ਇੰਗਲੈਂਡ 'ਚ ਪੈਣ ਲੱਗਿਆ ਸੀ, ਉੱਨੀ ਸੌ ਅੱਠ 'ਚ ਮੈਨੂੰ ਲੱਗਦਾ ਇੱਥੇ ਕੈਨੇਡਾ ਲੱਗਿਆ ਸੀਗਾ ਪੈਣ, ਅਮਰੀਕਾ ਤੇ ਕੈਨੇਡਾ 'ਚ ਪੈਣ ਲੱਗਿਆ ਸੀਗਾ ਜੀ।
ਜੀ, ਬਿਲਕੁਲ।
ਹਾਂਜੀ।
ਜਿਹੜਾ ਪਾਣੀ ਨੂੰ ਸਾਫ਼ ਕਰਨ ਵਾਸਤੇ ਕਲੋਰੋ ਉਹਦੇ ਚ ਪਾਈ ਜਾਂਦੀ ਆ, ਤਾਂ ਕਰਕੇ ਕਈਆਂ ਨੂੰ ਸਮੈਲ ਜਿਹੀ ਵੀ ਆਉਂਦੀ ਹੁੰਦੀ ਹੈ।
ਉੱਥੇ ਪਾਣੀ ਇਹੋ ਜਿਹਾ ਬਈ ਆਰ ਓ ਤਾਂ ਕੰਮ ਹੀ ਨਹੀਂ ਕਰਦੇ ਉੱਥੇ।
ਅੱਛਾ,
ਹਾਂਜੀ, ਉਹ ਜਿਹੜੀ ਰਿਐਲਿਟੀ ਆ ਉਹ ਦਿਖਾਉਂਦਾ ਨਹੀਂ ਨਾ ਕੋਈ, ਅਗਲਾ ਬਸ ਉਹ ਲਿਫਾਫੇ ਜਿਹੇ ਬਣਾਈ ਜਾਂਦਾ ਵੀ ਹਾਂ ਅਸੀਂ ਆਏ ਹਾਂ।
ਹਾਂ ਆਏ ਕਈ ਬੰਦੇ ਨਾ ਕਹਿਣਗੇ ਯਾਰ ਕੈਨੇਡਾ ਛੱਡੇ ਹੁਣ ਕੀ ਕਰੋਗੇ, ਕੈਨੇਡਾ ਛੱਡੋਗੇ ਯਾਰ ਹਜ਼ਾਰਾਂ ਏੜ ਗਏ ਨੇ। ਮੈਂ ਦਿਖਾ ਦਿਆਂ, ਇੱਥੇ ਸਾਡੇ ਇਹਦੇ ਸਾਹਮਣੇ ਭਟੂਰੇ ਵਾਲਾ ਵੀ ਲਾਉਂਦਾ, ਉਹ ਅੱਜ ਹਜੇ ਆਇਆ ਨਹੀਂ, ਉਹ ਹੱਥ ਨੇ ਆਊ ਚਾਰ ਵਜੇ ਹੈਨਾ, ਸ਼ਾਇਦ ਇਹ ਜਾਊਗਾ ਤੇ ਉਹ ਅੱਠ ਵਜੇ ਨੂੰ ਆਪਦਾ ਜਿਹੜਾ ਲੱਖ ਡੇਢ ਲੱਖ ਰੁਪਇਆ ਪਾ ਕੇ ਜਾ ਵੜਦੇ।
ਹਾਂਜੀ ਹਾਂਜੀ। ਹਾਂਜੀ ਹਾਂ।
ਆਹ ਮੁੰਡੇ ਹੋਰ ਵੀ ਕੰਮ ਕਰਦੇ ਆ, ਚਲੋ ਆਪਦੇ ਜਿਹੜੇ ਹਿਸਾਬ ਨਾਲ। ਕਈ ਬੰਦੇ ਤਾਂ ਵਿਚਾਰੇ ਤੜਕੇ ਹਜ਼ਾਰ ਰੁਪਇਆ ਵੀ ਕਿਸੇ ਤੋਂ ਫੜਦੇ ਆ, ਸਬਜ਼ੀ ਲੈਂਦੇ ਆ ਜਾਂ ਫਰੂਟ ਲੈਂਦੇ ਆ, ਉਹ ਖਰੀਦਦੇ ਆ, ਉਹ ਵੇਚਦੇ ਆ, ਨਾਲੇ ਆਪਦੀ ਦਿਹਾੜੀ।
ਸਹੀ ਗੱਲ। ਹਾਂਜੀ।
ਕਈ ਬੰਦੇ ਆਟੋ ਆ, ਆਟੋ ਵੀ ਵਿਚਾਰੇ ਜਦੋਂ ਕੋਈ ਬਾਹਰੋਂ ਆਉਂਦਾ ਭਰਾ ਹਨਾ, ਤਾਂ ਉਹ ਵਿਚਾਰਾ ਜਿਵੇਂ ਮੰਨ ਲਾ ਤਿੰਨ ਸੌ ਰੁਪਇਆ ਦਿਹਾੜੀ ਤੇ ਜਾਂ ਈ ਰਿਕਸ਼ਾ ਤੀਹ ਰੁਪਏ ਕਿਸ ਤੋਂ ਲੈ ਕੇ ਉਹ ਵੀ ਕੰਮ ਚਲਾਈ ਬੈਠਾ।
ਹਾਂਜੀ।
ਪਰ ਗੱਲ ਆ ਵੀ ਅਸੀਂ ਆਪ ਦਾ ਚੰਗਾ ਤਾਂ ਦੇਖਣਾ ਹੀ ਨਹੀਂ ਹਨਾ, ਅਸੀਂ ਤਾਂ ਐਂ ਦੇਖਣਾ ਵੀ ਆਟੋ ਤੇ ਕਹਿਣਗੇ ਤੂੰ ਆਟੋ ਚਲਾਉਣ ਲੱਗ ਗਿਆ, ਤੂੰ ਚੌਲ ਵੇਚਣ ਲੱਗ ਗਿਆ, ਤੂੰ ਭਟੂਰੇ ਵੇਚਣ ਲੱਗ ਗਿਆ, ਤੂੰ ਗੋਲਗੱਪੇ ਵੇਚਣ ਲੱਗ ਗਿਆ, ਤੇ ਭਾਵੇਂ ਉੱਥੇ ਜਾ ਕੇ ਮਰਦੇ ਹੋਣ ਥੱਲੇ ਹਨਾ, ਸਿਸਟਮ ਵੀ ਔਖਾ ਤਾਂ ਹੈ।
ਸਹੀ ਗੱਲ ਆ ਬਈ। ਸਹੀ ਗੱਲ ਆ ਬਈ। ਹਾਂ,
ਪਰ ਹੁਣ ਯਾਰ ਹੁਣ ਫਿਰ ਬਾਈ ਜਿਹੜਾ ਹੈਗਾ ਜਦੋਂ ਤੂੰ ਆਇਆ ਮੰਨ ਲਾ, ਚਲੋ ਤੂੰ ਆਪਦਾ ਪਰਿਵਾਰ ਤਾਂ ਤੂੰ ਸਮਝਾ ਲਿਆ, ਫਿਰ ਹੁਣ ਰਿਸ਼ਤੇਦਾਰ ਸਮਝਾਉਣੇ ਤਾਂ ਉਦੋਂ ਔਖੇ ਹੁੰਦੇ ਹੋਣੇ
ਰਿਸ਼ਤੇਦਾਰਾਂ ਨੇ ਤਾਂ ਬਈ ਕਰੀ ਜਾਣੀਆਂ ਗੱਲਾਂ,
ਹੈਂ।
ਉਹਨਾਂ ਦਾ ਕੰਮ ਹੀ ਗੱਲਾਂ ਕਰਨਾ।
ਉਹ ਕਹਿੰਦੇ ਹੋਣੇ ਲੈ ਇਹ ਤਾਂ ਭੁਪਿੰਦਰ ਨੂੰ ਤਾਂ ਬਈ ਅਕਲ ਨਹੀਂ ਸੀ, ਤਾਂ ਕਮਲਾ ਹੋ ਗਿਆ, ਇਹਨੇ ਤਾਂ ਐਵੇਂ ਪੈ ਵੀਹ ਲੱਖ ਸਿੱਟਿਆ ਹੁੰਦਾ ਪਤਾ ਨਾ ਯਾਰ ਪਿਓ ਦਾ।
ਸਹੀ ਗੱਲ ਆ ਬਈ। ਹਾਂਜੀ।
ਤੇ ਬਾਕੀ ਯਾਰ ਉਹੀ ਗੱਲ ਆ, ਜੱਟਾਂ ਦਾ ਪੋਤਾ ਬੰਦਾ ਭੁੱਖਾ ਤਾਂ ਨਹੀਂ ਮਰਦਾ। ਪੰਦਰਾਂ ਕਿੱਲੇ ਜ਼ਮੀਨ ਆ, ਜੇ ਮੰਨ ਲਾ ਨਾ ਵਾਲਾ ਛੇ ਲੱਖ ਸੱਠ ਨੂੰ ਵੀ ਠੇਕਾ ਹੋਊਗਾ, ਨੌ ਦਸ ਲੱਖ ਰੁਪਏ ਦਾ ਆਪਣੇ ਫਿਰ ਵੀ ਲੱਖ ਰੁਪਏ ਮਹੀਨੇ ਦਾ ਪਰਮਾਤਮਾ ਨੇ ਦਿੱਤਾ ਹੀ ਹੈ।
ਸਹੀ ਹੈ। ਹਾਂਜੀ।
ਹੋਰ ਰੱਬ ਤੁਹਾਨੂੰ ਕੀ ਦੱਸ ਸਵਾਹ ਦੇ ਦੇ ਅੱਗ ਦੇ ਦੇ ਜਾਂ ਇੰਨਾ ਕੁਛ ਰਹਿ ਗਿਆ ਨਹੀਂ ਬੰਦੇ ਦਾ ਢਿੱਡ ਭਰਦਾ ਭਰੂ ਕਦੋਂ ਹਨਾ।
ਸਹੀ ਗੱਲ ਹੈ।
ਤੇ ਫਿਰ ਹੁਣ ਜਿਹੜਾ ਹੁਣ ਹੋਰ ਸੁਣਾ ਯਾਰ ਬਈ ਕੋਈ ਕੈਨੇਡਾ ਦੇ ਕੋਈ ਕੋਈ ਹੋਰ ਗੱਲਬਾਤ, ਜਿੰਨਾ ਮੁੰਡਿਆਂ ਨਾਲ ਕੰਮ ਕੀਤਾ, ਮੰਨ ਲਾ ਇੱਕ ਲੱਕੜ ਦੀ ਫੈਕਟਰੀ 'ਚ ਕੀਤਾ, ਹੋਰ ਕਿੱਥੇ ਕੀਤਾ ਉਦੋਂ ਪਹਿਲਾਂ?
ਹਾਂਜੀ, ਨਹੀਂ ਉਹੀ ਕੀਤਾ ਬਈ, ਬਸ ਮੈਂ ਥੋੜ੍ਹਾ ਚਿਰ ਹੀ ਕੀਤਾ ਸੀਗਾ।
ਅੱਛਾ, ਕਿੰਨੇ ਕਿੰਨੇ ਚਿਰ ਬਾਅਦ ਫਿਰ ਤੇਰਾ ਜੀ ਕੀਤਾ ਵੀ ਯਾਰ ਪਿੰਡ ਚਲੇ ਗਏ?
ਹਾਂਜੀ। ਮੈਂ ਮਹੀਨੇ ਕੁ ਬਾਅਦ ਹੀ ਬਸ ਬਈ।
ਮਹੀਨੇ ਕੁ ਬਾਅਦ ਹੀ ਕਰਨ ਲੱਗ ਗਿਆ, ਫਿਰ ਤਿੰਨ ਮਹੀਨੇ ਔਖੇ ਸੌਖੇ ਕੱਢੇ ਚ ਯਾਰ।
ਔਖੇ ਕੱਢੇ।
ਊਂ ਤਾਂ ਵੈਸੇ ਇੱਕ ਗੱਲ ਆ, ਸਰੀ ਦਾ ਮੌਸਮ ਸੋਹਣਾ, ਵੈਦਰ ਸੋਹਣਾ ਯਾਰ, ਊਂ ਤਾਂ ਆਪਣੇ ਨਾਲ ਇਹ ਤਾਂ ਗੱਲ ਮੰਨਣੀ ਹੈ ਨਾ, ਤੇ ਫਿਰ ਉਹਦਾ ਇੰਜੋਏ ਨਹੀਂ ਹੁੰਦਾ ਵੀ ਯਾਰ ਮੌਸਮ ਸੋਹਣਾ?
ਹਾਂ ਬਈ। ਨਹੀਂ ਬਈ, ਮੌਸਮ ਠੀਕ ਆ, ਊਂ ਇੱਧਰ ਸਨੋ ਘੱਟ ਪੈਂਦੀ ਹੈਗੀ ਬੀ ਸੀ ਕੰਨੀ, ਊਂ ਮੀਂਹ ਬਹੁਤ ਪੈਂਦੇ ਇੱਧਰ।
ਹਾਂ,
ਮੀਂਹ, ਹਾਂਜੀ, ਮੀਂਹ ਪੈਂਦੇ ਹੀ ਰਹਿੰਦੇ ਹੈਗੇ, ਲਗਾਤਾਰ ਹੀ ਪਈ ਜਾਂਦੇ ਮੀਂਹ।
ਮੀਂਹ ਬਹੁਤ ਪੈਂਦੇ ਆ। ਹਾਂ, ਮਹੀਨੇ ਦਾ ਮੀਂਹ ਪੈਂਦੇ, ਮੀਂਹ ਪੈਂਦਾ ਜੇ ਮਹੀਨਾ ਲੰਘ ਗਿਆ ਹੋਣਾ ਤੇਰਾ ਤਾਂ ਹੈਂ।
ਹਾਂਜੀ ਹਾਂਜੀ।
ਤੇ ਬਾਈ ਫਿਰ ਹੁਣ ਅੱਗੇ ਇਹ ਬਿਜ਼ਨਸ ਵਧਾਉਣ ਦੀ ਸੋਚੀ ਆ ਕੋਈ ਅੱਗੇ?
ਹਾਂ ਬਈ, ਹੌਲੀ ਹੌਲੀ ਵਧਾ ਲਾਂਗੇ, ਹੌਲੀ ਹੌਲੀ ਸ਼ੋਪ ਕਰ ਲਾਂਗੇ, ਹੌਲੀ ਹੌਲੀ ਵਧਾਈ ਚੱਲਾਂਗੇ ਬਈ, ਹੋਰ ਸਮਾਨ ਰੱਖ ਲਾਂਗੇ ਕੋਈ ਨਾਲ।
ਹਾਂ ਹਾਂ, ਮੰਨ ਲਾ ਇੱਕ ਗੱਲ ਆ, ਕੈਨੇਡਾ ਦਿਮਾਗ ਤੇ ਚੱਲਣ ਲਾ ਦਿੰਦਾ
ਸਹੀ ਗੱਲ ਆ ਬਈ। ਹਾਂ।
ਇਹ, ਮੰਨ ਲਾ ਬੰਦੇ ਨੂੰ ਲੱਗਦਾ ਯਾਰ ਕੁਛ ਵੀ ਕੀਤਾ ਜਾ ਸਕਦਾ, ਹੈਨਾ?
ਹਾਂਜੀ ਹਾਂਜੀ। ਇੱਥੇ ਬੈਠੇ ਨੂੰ ਬਈ ਆਪਾਂ ਨੂੰ ਪਤਾ ਨਹੀਂ ਹੁੰਦਾ, ਜਾ ਕੇ ਪਤਾ ਲੱਗਦਾ ਹੈਗਾ। ਜਾ ਕੇ ਜਦੋਂ ਆਪਾਂ ਦੇਖਦੇ ਹਾਂ ਫੇਰ ਹੀ ਪਤਾ ਲੱਗਦਾ, ਯਕੀਨ ਨਹੀਂ ਹੁੰਦਾ ਕਿਸੇ ਦੀ ਗੱਲ ਤੇ।
ਹਾਂ, ਅੱਛਾ, ਤੈਨੂੰ ਪਹਿਲਾਂ ਕਿਸੇ ਨੇ ਦੱਸਿਆ ਸੀਗਾ ਯਾਰ ਉੱਥੇ ਬਹੁਤ ਔਖਾ ਹੋਏਗਾ?
ਹਾਂਜੀ। ਇਹ ਕਹਿ ਦਿੰਦੇ ਆ ਬਈ ਉੱਥੇ ਕੁਛ ਨਹੀਂ ਗਾ, ਅਗਲਾ ਫਿਰ ਉਹੀ ਗੱਲ ਆ ਵੀ ਅਗਲਾ ਵੀ ਕਹਿ ਦਿੰਦਾ ਜਾ ਕੇ ਪਤਾ ਲੱਗੂਗਾ।
ਹਾਂ, ਬਾਕੀ ਅਗਲਾ ਜੇ ਕਿਸੇ ਨੂੰ ਕਹਿ ਦਈਏ ਕੁਛ ਨੇ, ਅਗਲਾ ਗੁੱਸਾ ਮੰਨਦਾ ਵੀ ਸ਼ਾਇਦ ਤੂੰ ਮੈਨੂੰ ਜਰਦਾ ਨਹੀਂ।
ਹਾਂ ਵੀ ਜਾਣ ਜਾਣ ਕੇ ਆਖੀ ਜਾਂਦਾ ਬਈ, ਹਾਂ ਯਕੀਨ ਨਹੀਂ ਹੁੰਦਾ ਕਿਸੇ ਦੀ ਗੱਲ ਤੇ।
ਤੇ ਸਟੂਡੈਂਟ ਦਾ ਕੀ ਹਾਲ ਆ ਬਾਈ? ਮੰਨ ਲਾ
ਸਟੂਡੈਂਟਾਂ ਦਾ ਬਹੁਤ ਬੁਰਾ ਹਾਲ ਆ ਬਈ, ਸਾਲ ਸਾਲ ਹੋ ਗਏ ਵਿਹਲੇ ਬੈਠੇ ਸਟੂਡੈਂਟ, ਕੋਈ ਕੰਮ ਨਹੀਂ ਉਹਨਾਂ ਕੋਲੇ।
ਮੰਨ ਲਾ ਬਾਈ ਤੂੰ ਤਾਂ ਵਰਕ ਪਰਮਿਟ ਦੇ, ਤੂੰ ਤਾਂ ਫੀਸ ਵੀ ਨਹੀਂ ਭਰਨੀ, ਚੱਲ ਰੈਂਟ ਹੀ ਭਰਨਾ, ਜਿਹੜੇ ਨੇ ਵਿਚਾਰੇ ਨੇ ਰੈਂਟ ਵੀ ਭਰਨਾ ਤੇ ਨਾਲ ਫੀਸ ਵੀ ਭਰ, ਆਪ ਆਪਦਾ ਜਿਹੜਾ ਹੈਗਾ ਰੋਟੀ ਪਾਣੀ ਵੀ ਚਲਾਉਣਾ, ਉਹਦਾ ਉਦੋਂ ਵੀ ਔਖਾ ਕੰਮ।
ਹਾਂਜੀ। ਬਹੁਤ ਔਖਾ ਬਾਈ।
ਤੇ ਜਿਹੜੇ ਪੁਰਾਣੇ ਬੰਦੇ ਉਹ ਕਿਵੇਂ ਆ ਬਾਈ ਉੱਥੇ?
ਪੁਰਾਣੇ ਥੋੜ੍ਹੇ ਠੀਕ ਆ ਬਈ, ਉਹ ਚਿਰ ਦੇ ਗਏ ਵੇ ਆ, ਖਰਚੇ ਘੱਟ ਸੀਗੇ ਉਦੋਂ ਤੇ ਉਹ ਉਹ ਸੈੱਟ ਹੋ ਗਏ ਹੌਲੀ ਹੌਲੀ।
ਹਾਂ
ਨਵਿਆਂ ਦਾ ਤਾਂ ਹੁਣ ਬਹੁਤ ਔਖਾ।
ਠੀਕ, ਮੈਂ ਮੈਂ ਦਾ ਚੱਲ ਬਈ ਭੁਪਿੰਦਰ, ਮਿਲਦੇ ਰਵਾਂਗੇ।
ਹਾਂਜੀ।
ਬਹੁਤ ਧੰਨਵਾਦ ਤੂੰ ਇੱਥੇ ਆਇਆ ਤੇ ਸਾਡੇ ਵੱਲੋਂ ਐਪਰੀਸ਼ੀਏਟ ਆ।
Thank you by.
ਜਦੋਂ ਮਰਜ਼ੀ ਆਏ ਤੇ ਮੈਨੂੰ ਦੱਸੀ, ਮੈਂ ਤੁਹਾਨੂੰ ਦੱਸ ਵੀ ਦਿਆਂ ਲੋਕੇਸ਼ਨ। ਇਹ ਅਸੀਂ ਫਿਲਹਾਲ ਖੜੇ ਆ ਗੋਨਿਆਣਾ ਮੰਡੀ, ਮੇਰੇ ਪਿੰਡ ਤੋਂ ਲਗਭਗ ਨਾ ਵਾਲਾ ਦਸ ਪੰਦਰਾਂ ਕਿਲੋਮੀਟਰ ਹੀ ਆ। ਐਚ ਡੀ ਐਫ ਸੀ ਦੀ ਨਵੀਂ ਸ਼ਾਖਾ ਖੁੱਲੀ ਹੈ, ਇਹਦੇ ਬਿਲਕੁਲ ਸਾਹਮਣੇ। ਆਪਾਂ ਕਿ ਇੱਧਰਲੇ ਪਾਸੇ ਜਦੋਂ ਇੰਡੈਨ ਗੈਸ ਏਜੰਸੀ ਨੂੰ ਮੁੜਦੇ ਆ ਹਨਾ, ਤਾਂ ਉੱਥੇ ਜਿਹੜਾ ਹੈਗਾ ਭੁਪਿੰਦਰ ਆ, ਜਿਹੜਾ ਆਪਦੀ ਕਾਰ ਤੇ ਬਈ ਕੜੀ ਚੌਲ ਦਾ ਜਿਹੜਾ ਹੈਗਾ ਕੰਮ ਚਲਾਉਂਦਾ।
ਹਾਂਜੀ।
ਤੇ ਜੇ ਕਿਸੇ ਨੇ ਜ਼ਰੂਰ ਲੈ ਕੇ ਜਾਏ ਲੰਘਦੇ ਟੱਪਦੇ, ਆਪਦੇ ਬੰਦਿਆਂ ਨੂੰ ਜ਼ਰੂਰ ਐਪਰੀਸ਼ੀਏਟ ਕਰੋ ਤਾਂ ਕਿ ਹੋਰ ਮੁੰਡੇ ਵੀ ਇੱਦਾਂ ਦੇ ਆਪਦੇ ਕੰਮਾਂ 'ਚ ਜਿਹੜੇ ਹੈਗੇ ਹੋਣ। ਇੱਕ ਗੱਲ ਹੈਗੀ, ਮੈਨੂੰ ਇੱਕ ਬੰਦੇ ਨੇ ਗੱਲ ਸੁਣਾਈ, ਦੇਖ ਲਓ ਵੀ ਅਸੀਂ ਕੀ ਆ, ਅਸੀਂ ਚਾਹੁੰਦੇ ਵਾਈਟ ਕਾਲਰ ਜੌਬ, ਠੀਕ ਆ, ਵੀ ਵੱਡਾ ਸਾਰਾ ਸ਼ੋਰੂਮ ਹੈ, ਮੂਹਰੇ ਬਹਿਣਾ ਹੋਵੇ, ਉਹ ਫਿਰ ਸ਼ੋਰੂਮ ਦਾ ਪਹਿਲੇ ਦਿਨ ਉਹ ਕਿਰਾਇਆ ਪੈਣ ਲੱਗ ਪੈਂਦਾ, ਸਟਾਫ ਦਾ ਪੈਣ ਲੱਗ ਪੈਂਦਾ, ਵਾਈਟ ਫਿਰ ਜਿਹੜੇ ਉੱਡ ਜਾਂਦੇ ਆ ਕਾਲਰ, ਫਿਰ ਬੰਦਾ ਕਹਿੰਦਾ ਯਾਰ ਬਿਜ਼ਨਸ ਫੇਲ ਆ।
ਸਹੀ ਗੱਲ ਆ।
ਹਮੇਸ਼ਾ ਗਰਾਸ ਰੂਟ ਤੇ ਚੱਲਣਾ ਚਾਹੀਦਾ, ਥੱਲਿਓਂ ਚੱਲੋਗੇ ਤਾਂ ਨੂੰ ਜਾਓਗੇ ਤਾਂ ਤੁਹਾਨੂੰ ਉਹ ਬਿਜ਼ਨਸ ਦੇ ਬਾਈ ਹਨਾ ਛੋਟੇ ਮੋਟੇ ਸਾਰੇ ਚੀਜ਼ਾਂ ਪਤਾ ਹੋਣਗੀਆਂ ਵੀ ਆਹ ਫਾਇਦਾ, ਆਹ ਨੁਕਸਾਨ, ਆਹ ਚੀਜ਼ ਨਾਲ ਇਹ ਵਧਣਾ, ਆਹ ਚੀਜ਼ ਨਾਲ ਘਟਣਾ।
ਹਾਂ ਸਹੀ ਗੱਲ ਆ ਬਾਈ।
ਜਦੋਂ ਅਸੀਂ ਵੱਡੀਆਂ ਆਪਾਂ ਖੋਲ੍ਹਦੇ ਹਾਂ, ਆਪਾਂ ਮਾਲ ਤੋਂ ਖੋਲ੍ਹਦੇ ਹਾਂ, ਠੀਕ ਹੈ, ਜਾਂ ਵੱਡੀਆਂ ਦੁਕਾਨਾਂ ਤੋਂ ਖੋਲ੍ਹਦੇ ਹਾਂ ਤੇ ਮੁੜ ਕੇ ਬੰਦ ਕਰਕੇ ਸ਼ਟਰ ਸੱਟ ਜਾਂਦੇ ਮਹੀਨੇ ਨੂੰ। ਤੇ ਜਿਹੜੇ ਬਾਹਰੋਂ ਸਾਡੇ ਭਰਾ ਆਉਂਦੇ ਆ ਹੋਰ ਪ੍ਰਦੇਸ਼ਾਂ ਚੋਂ, ਠੀਕ ਆ, ਉਹ ਕੀ ਆ ਥੱਲਿਓਂ ਖੋਲ੍ਹਦੇ ਆ, ਰੇਹੜੀ ਤੋਂ ਚੱਲਦੇ ਉਹ ਸ਼ੋਰੂਮ ਪਾ ਲੈਂਦੇ ਆ ਤੇ ਸ਼ੋਰੂਮ ਵਾਲੇ ਬਾਅਦ ਚ ਰੇਹੜੀਆਂ ਲਿਆਉਂਦੇ ਆ ਹਨਾ।
ਸਹੀ ਗੱਲ ਆ ਬਾਈ।
ਸੋ ਧੰਨਵਾਦ ਬਾਈ, ਬਹੁਤ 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 ਚੰਗਾ ਲੱਗਿਆ ਤੈਨੂੰ ਮਿਲ ਕੇ ਬਾਈ, ਜਿਉਂਦਾ ਰਹਿ।
Thank you by.